Nagar Nigam Jalandhar ਵਲੋਂ ਗਲੀਆਂ ਦੇ ਨਵੇਂ ਸੀਵਰੇਜ ਢੱਕਣ ਲਾਉਣ ਵਿੱਚ ਕੀਤੀ ਜਾ ਰਹੀ ਦੇਰੀ ਕਾਰਨ ਇਲਾਕਾ ਨਿਵਾਸੀ ਪਰੇਸ਼ਾਨ। ਪਰੇਸ਼ਾਨ ਇਲਾਕਾ ਨਿਵਾਸੀਆਂ ਵੱਲੋਂ ਦਾਦਾ ਕਲੋਨੀ ਜ਼ੋਨ ਖਿਲਾਫ ਕੱਢੀ ਜੰਮ ਕੇ ਭੜਾਸ। ਇਲਾਕਾ ਨਿਵਾਸੀਆਂ ਨੇ ਕਿਹਾ ਕਿ ਕਾਰਪੋਰੇਸ਼ਨ ਅਤੇ ਆਪਣੇ ਵਾਰਡ ਦੇ ਕੌਂਸਲਰ ਨੂੰ ਕਈ ਵਾਰ ਕਰ ਚੁੱਕੇ ਹਨ ਸ਼ਿਕਾਇਤ, ਪਰ ਕੋਈ ਨਹੀਂ ਹੋ ਰਿਹਾ ਮਸਲੇ ਦਾ ਹੱਲ। ਪਾਰਸ਼ਦ ਪਤੀ ਨੇ ਵੀ ਦਿੱਤਾ ਲਿਖਤੀ ਸ਼ਿਕਾਇਤਾਂ ਸਮੇਤ ਨਗਰ ਨਿਗਮ ਖਿਲਾਫ ਸਬੂਤਾਂ ਨਾਲ ਜਵਾਬ। ਵਾਰ-ਵਾਰ ਸ਼ਿਕਾਇਤ ਕਰਨ ਤੇ ਨਹੀਂ ਹੋ ਰਿਹਾ ਮਸਲੇ ਦਾ ਹੱਲ। Bureau report, Doaba Times, Sanjeev Kumar, Jalandhar.
ਭਾਜੀ ਸੋਨੂੰ ਹੀਰ ਆ, ਮੈਂ ਇੱਥੋਂ ਸਈਪੁਰ ਤੋਂ, ਵੱਡੇ ਸਈਪੁਰ ਤੋਂ ਆ।
ਹਾਂ।
ਦਾਦਾ ਕਲੋਨੀ 'ਚ ਆਪਣਾ ਆਹ ਭੀੜੀ ਗਲੀ 'ਚ ਸਾਡਾ ਘਰ ਹੈ ਭਾਜੀ। ਢੱਕਣ ਟੁੱਟਿਆ ਮਹੀਨੇ ਤੋਂ ਮਹੀਨੇ ਤੋਂ ਉੱਤੇ ਹੋ ਗਿਆ ਭਾਜੀ।
ਇਹ ਗਲੀ ਨੰਬਰ ਕਿੰਨਾ ਆ? ਹਾਂ, ਗਲੀ ਨੰਬਰ ਕਿੰਨਾ ਮੈਂ ਕਿਹਾ ਇਹ?
ਇਹ ਗਲੀ ਨੰਬਰ ਤਾਂ ਲੱਗਦਾ ਨਹੀਂ, ਇਹ ਸਮਝੋ ਹੁਣ ਆਰ ਕੇ ਮਿਊਜ਼ਿਕ ਸੈਂਟਰ ਨਾਲ ਦੀ ਭੀੜੀ ਗਲੀ ਦੇ ਵਿੱਚ ਹੈ ਭਾਜੀ ਆਪਣਾ। ਤੇ ਉਸ ਤੋਂ ਬਾਅਦ ਇਹ ਢੱਕਣ ਨੂੰ ਸਾਨੂੰ ਮਹੀਨੇ ਤੋਂ ਪਲੱਸ ਹੋ ਗਿਆ ਤੇ ਕਹਿੰਦੇ ਹੋਏ ਕਿ ਸਾਡਾ ਢੱਕਣਾ ਟੁੱਟਿਆ ਹੋਇਆ ਹੈ ਤੇ ਹੈਂ ਤੇ ਕੋਈ ਇਹ ਕੋਈ ਅ, ਨਾ ਕਾਰਪੋਰੇਸ਼ਨ ਵਾਲਾ ਸੁਣਨ, ਨਾ ਕੋਈ ਸਾਡਾ ਕੋਈ ਕੌਂਸਲਰ ਸੁਣਨ ਡਿਆ।
ਹੂੰ। ਤੁਸੀਂ ਐਮ ਸੀ ਨੂੰ ਲਿਖਾਈ ਕੰਪਲੇਂਟ?
ਸਾਰਿਆਂ ਨੂੰ ਕੰਪਲੇਨਾਂ ਲਿਖਾਈਆਂ ਭਾਜੀ, ਆ ਗਏ ਬਸ ਕਰ ਗਏ, ਆ ਗਏ ਕਰ ਗਏ, ਆਹ ਚੀਜ਼ਾਂ ਆ ਭਾਜੀ।
ਕਾਰਪੋਰੇਸ਼ਨ 'ਚ?
ਐਦਾਂ ਆਮ ਆਮ ਬੰਦਾ ਕੀ ਜੀਊਗਾ?
ਨਹੀਂ, ਕਾਰਪੋਰੇਸ਼ਨ ਤੁਸੀਂ ਕੰਪਲੇਂਟ ਲਿਖਾਈ ਆ?
ਕਾਰਪੋਰੇਸ਼ਨ ਭਾਈ ਲਿਖੀਆਂ ਹੋਈਆਂ ਆ, ਉਹਨਾਂ ਕੋਲ ਢੱਕਣ ਹੀ, ਉਹ ਕਹਿੰਦੇ ਢੱਕਣ ਹੀ ਹੈ ਨਹੀਂ ਇਸ ਸਾਈਡ ਦਾ।
ਕੀ ਕਹਿੰਦੇ ਉਹ?
ਯਾਰ ਜੇ ਢੱਕਣ ਹੈ ਨਹੀਂਗਾ, ਸਾਡੇ ਬੱਚੇ ਦੇ ਵਿੱਚ ਡਿੱਗ ਗਏ, ਤੁਸੀਂ ਜ਼ਿੰਮੇਵਾਰ ਹੈਗੇ ਆ? ਜਾਂ ਕੋਈ ਇੱਦਾਂ ਦੀ ਪ੍ਰੋਬਲਮ ਪੈ ਗਈ, ਤੁਸੀਂ ਇਸ ਚੀਜ਼ ਦੇ ਜ਼ਿੰਮੇਵਾਰ ਹੈਗੇ? ਉਹਨਾਂ ਨੇ ਪੁੱਛੋ ਕਿ ਜੇ ਭਰਾਵਾ ਤੁਸੀਂ ਜ਼ਿੰਮੇਵਾਰ ਹੈਗੇ ਤਾਂ ਸਾਨੂੰ ਦੱਸੋ। ਯਾਰ ਔਨ the spot ਦੇ ਵਿੱਚ ਕੋਈ ਬੱਚਾ ਵਿੱਚ ਅੰਦਰ ਹੀ ਚੱਲ ਜਾਵੇ ਤੇ ਤੁਸੀਂ ਉਹਦੀ ਜਾਨ ਦੇ ਹੱਕ ਦਾ ਜਾਨ ਦੇ।
ਅੱਛਾ। ਇਹ ਟੁੱਟਾ ਕਦੋਂ ਦਾ ਆ ਇਹ?
ਇਹ ਭਾਜੀ ਦਸ ਵੀਹ ਦਿਨ ਹੋ ਗਏ ਮੈਨੂੰ ਕੰਪਲੇਨ ਕਰਾਉਂਦੇ ਨੂੰ ਕਿ ਭਾਜੀ ਮੇਰਾ ਢੱਕਣਾ ਬਦਲ ਜਾਓ, ਬਦਲ ਜਾਓ। ਇਹ ਸਮਝਦੇ ਨਹੀਂ ਹੈਗੇ ਭਾਜੀ। ਕੌਂਸਲਾਂ ਨੂੰ ਵੀ ਫੋਨ ਕਰਤੇ, ਉੱਥੇ ਕਾਰਪੋਰੇਸ਼ਨ ਵੀ ਜਾ ਚੁੱਕੇ ਆ, ਢੱਕਣ ਹੀ ਹੈ ਨਹੀਂ ਸਾਡੇ ਕੋਲ ਢੱਕਣ। ਤੁਸੀਂ ਕਾਰਪੋਰੇਸ਼ਨ ਕਰਨ ਕੀ ਡੇ ਆ? ਤਨਖਾਹਾਂ ਕਾਹਦੀਆਂ ਲੈਣ ਡੇ ਭਾਜੀ ਇਹ ਬੰਦੇ?
ਇਹ ਤੁਹਾਡੇ ਬੱਚੇ ਆ ਜੀ ਇਹ?
ਇਹ ਮੇਰਾ ਬੇਟਾ ਭਾਜੀ, ਇੱਧਰ ਆ। ਇਹ ਮੇਰਾ ਬੇਟਾ, ਇਹ ਇੱਥੇ ਬੱਚੇ ਖੇਡਦੇ ਰਹਿੰਦੇ ਸਾਡੇ, ਬੈਟ ਬਾਲ ਖੇਡਦੇ, ਕੁਛ ਖੇਡਦੇ, ਗਲੀ ਹੈ ਨਿੱਕੀ ਜਿਹੀ ਯਾਰ, ਬੱਚਿਆਂ ਨੂੰ ਇੱਥੇ ਖੇਡਣਾ ਕੁੱਦਣਾ।
ਹੂੰ
ਤੇ ਇਸ ਤੋਂ ਬਾਅਦ ਹੁਣ ਬੱਚਿਆਂ ਨੇ ਕਿੱਥੇ ਭੇਜ ਦਿਓ?
ਹੂੰ।
ਛੋਟੇ ਛੋਟੇ ਬੱਚੇ ਉੱਧਰ ਖੜੇ ਆ, ਉਹ ਵੀ ਇੱਥੇ ਖੇਡਦੇ ਆ। ਅੱਗੇ ਆਓ ਬੱਚਿਓ, ਅੱਗੇ ਆਓ।
बार बार ही पैर फंस जाता है इसमें।
ਆਪ ਫਸਾ ਆਪਕਾ।
वेरी गुड। आप कितनी बार गिरे हो, गिरने से बचे हो? अगर ये ढक्कन पूरा टूट ही जाएगा तो हम क्या बचेंगे यहाँ पे?
ਸਾਥੀਓ, ਅਸੀਂ ਪਹੁੰਚੇ ਹਾਂ ਪਾਰਸ਼ਦ ਪਤੀ ਦਿਨੇਸ਼ ਦੇ ਘਰ ਦੇ ਕੋਲ, ਜਿੱਥੇ ਕਿ ਉਹਦੀ ਵੇਟ ਕੀਤੀ ਜਾ ਰਹੀ ਹੈ। ਭਾਈ, ਕੀ ਨਾਂ ਆਪਣਾ ਜੀ?
ਤੁਸੀਂ ਕੌਣ?
ਮੈਂ ਪ੍ਰੈਸ ਤੋਂ ਜੀ।
ਕਿਹੜੀ ਪ੍ਰੈਸ ਤੋਂ?
Doabatimes ਤੋਂ ਜੀ।
ਕੀ ਨਾਮ ਤੁਹਾਡਾ?
ਸੰਜੀਵ ਕੁਮਾਰ।
ਆਜੋ ਅੰਦਰ ਬਹਿੰਦੇ ਗੱਲ ਕਰਦੇ।
ਮੈਂ ਸਮੱਸਿਆ ਲੈ ਕੇ ਤੁਹਾਡੇ ਕੋਲ ਆਇਆ ਮਹੱਲੇ।
ਕੋਈ ਗੱਲ ਨਹੀਂ, ਬਹਿ ਕੇ ਗੱਲ ਕਰਦੇ ਆ, ਆਜੋ।
ਚਲੋ।
ਕੀ ਨਾਮ ਦੱਸਿਆ? ਸੰਜੀਵ।
ਸੰਜੀਵ ਕੁਮਾਰ ਜੀ,
ਹਾਂਜੀ।
Sanjay Gandhi Nagar R K music centre ਦੇ ਕੋਲ ਇੱਕ ਭੀੜੀ ਗਲੀ ਦੇ ਵਿੱਚ।
ਪਾਣੀ ਪੀਓਗੇ ਪਹਿਲਾਂ?
ਨਹੀਂ ਬਸ ਭਾਈ, ਧੰਨਵਾਦ ਜੀ, ਪਾਣੀ ਪੀ ਕੇ ਆਏ।
ਦੱਸੋ।
ਆਰ ਕੇ ਮਿਊਜ਼ਿਕ ਸੈਂਟਰ ਦੇ ਸਾਹਮਣੇ ਗਲੀ ਜਾਂਦੀ ਨਾ ਵਿੱਚ ਨੂੰ ਭੀੜੀ, ਸੰਜੇ ਗਾਂਧੀ ਨਗਰ, ਉਹ 'ਚ ਹਾਂ ਬਿਲਕੁਲ, ਹਾਂ ਵਿਚਕਾਰ ਆ।
ਹਾਂਜੀ ਹਾਂਜੀ ਹਾਂਜੀ, ਜਿਹੜੀ ਨੌ ਨੰਬਰ ਤੇ ਦਸ ਨੰਬਰ ਗਲੀ ਪੈਂਦੀ ਹੈ। ਜੀ ਜੀ
ਢੱਕਣ ਟੁੱਟਾ ਹੋਇਆ ਸੀਵਰੇਜ ਦਾ। ਉਹਨਾਂ ਦਾ ਕਹਿਣਾ ਹੈ ਵੀ ਅਸੀਂ ਕਈ ਵਾਰ ਕਾਰਪੋਰੇਸ਼ਨ ਕੰਪਲੀਟ ਕੀਤੀ ਆ, ਤੁਹਾਨੂੰ ਵੀ ਕੰਪਲੀਟ ਕੀਤੀ ਆ, ਤੁਸੀਂ ਸ਼ਾਇਦ ਮੌਕਾ ਦਿਖਾਇਆ ਕਿ ਨਹੀਂ ਦਿਖਾਇਆ ਇਹ ਨਹੀਂ ਪਤਾ ਮੈਨੂੰ।
ਜੀ ਬਿਲਕੁਲ। ਜੀ ਜੀ ਬਿਲਕੁਲ ਜੀ। ਜੀ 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 ਬਿਲਕੁਲ।
ਉਹ ਕਹਿੰਦੇ ਵੀ ਮੁਲਾਜ਼ਮ ਆਉਂਦੇ ਆ, ਦੇਖ ਕੇ ਚਲੇ ਜਾਂਦੇ ਆ, ਸਾਡੇ ਬੱਚੇ ਖੇਡਦੇ ਆ ਬੱਚਾ।
ਜੀ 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 ਨਹੀਂ, ਉਹ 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 ਅਧੂਰੀ ਜਾਣਕਾਰੀ ਦੇ ਰਹੇ ਆ। ਮੁਲਾਜ਼ਮ ਆਉਂਦੇ ਆ, ਦੇਖ ਕੇ ਚੱਲ ਜਾਂਦੇ। ਮੈਂ ਆਪ ਨਾਲ ਆਇਆ, ਜਿੰਨੀ ਵਾਰੀ ਵੀ ਮੁਲਾਜ਼ਮ ਲੈ ਕੇ ਆਇਆ, ਉਹਨਾਂ ਨੂੰ ਬਕਾਇਦਾ ਰਿਟਨ 'ਚ ਚਾਰ ਵਾਰੀ ਰਿਮਾਈਂਡਰ ਲਾ ਕੇ ਦੇ ਚੁੱਕਾ ਆ ਕਿ ਵੀ ਇਹ ਬਹੁਤ ਗੰਭੀਰ ਸਮੱਸਿਆ ਆ, ਕੋਈ ਵੀ ਬੱਚਾ ਡਿੱਗ ਸਕਦਾ ਆ, ਉਹਦੇ ਅੰਗ 'ਤੇ ਸੱਟ ਲੱਗ ਸਕਦੀ ਆ, ਡੈਮੇਜ ਹੋ ਸਕਦਾ ਆ।
ਅੱਛਾ ਜੀ।
ਔਰ ਉਹ ਉਹ ਇੱਦਾਂ ਦੇ ਪੁਆਇੰਟ 'ਤੇ, ਟੀ ਪੁਆਇੰਟ 'ਤੇ ਬਣਿਆ ਹੈ, ਹਰ ਵੇਲੇ ਆਵਾਜਾਈ ਰਹਿੰਦੀ ਉੱਥੇ।
ਮੰਨ ਲਓ ਬੱਚਾ ਡਿੱਗ ਕੇ ਮਰ ਜਾਵੇ, ਸੱਟ ਲੱਗ ਜਾਵੇ, ਜ਼ਿੰਮੇਵਾਰ ਕੌਣ ਉਹਦਾ?
ਜੀ ਪ੍ਰਸ਼ਾਸਨ ਆ ਜੀ, ਇਹ ਜਿਹੜੇ ਐਕਸੀਅਨ, ਐਸ ਡੀ ਓ, ਜੇਈ।
ਤੁਸੀਂ ਕੋਈ ਦਿਖਾ ਸਕਦੇ ਹੋ ਉਹਨਾਂ ਦਾ ਮੌਕੇ 'ਤੇ ਵੀ ਤੁਸੀਂ ਰਿਟਨ 'ਚ ਲਿਖਿਆ ਦਿੱਤਾ ਕੋਈ ਦਿਖਾਓ ਸਾਨੂੰ ਜੀ।
ਬਿਲਕੁਲ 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 ਜੀ, ਮੈਂ ਵੀਡੀਓਜ਼ ਤੁਹਾਨੂੰ ਦਿਖਾ ਦਿੰਦਾ। ਮੈਂ ਉਹਨਾਂ ਨੂੰ ਮੌਕਾ ਇੱਕ ਵਾਰੀ ਨਹੀਂ, ਚਾਰ ਪੰਜ ਵਾਰੀ ਦਿਖਾ ਚੁੱਕਾ ਜੀ।
ਅੱਛਾ ਜੀ, ਤਾਂ ਸਮੱਸਿਆ ਦਾ ਹੱਲ ਕਿਉਂ ਨਹੀਂ ਹੁੰਦਾ?
ਮੈਂ ਮੈਂ ਥੋੜ੍ਹਾ ਜਿਹਾ ਟਾਈਮ ਦਊਂਗਾ, ਮੈਂ ਸਾਰੀ ਤੁਹਾਨੂੰ ਜਵਾਬ ਦਊਂਗਾ ਕੀ ਕਾਰਨ ਹੈ ਇਹਦਾ। ਇਕੱਲੀ ਇਹ ਸਮੱਸ ਇਕੱਲੀ ਇਹੀ ਸਮੱਸਿਆ ਨਹੀਂ, ਪੂਰੇ ਸੰਜੇ ਗਾਂਧੀ ਨਗਰ ਦੀਆਂ ਸਮੱਸਿਆਵਾਂ ਦੀ ਮੈਂ ਗੱਲ ਕਰਦਾ, ਪੂਰੇ ਵਾਰਡ ਦੀ ਗੱਲ ਕਰਦਾ, ਕਿਉਂਕਿ ਮੇਰਾ ਵਾਰਡ ਇਹ ਸੰਜੇ ਗਾਂਧੀ ਨਗਰ ਦੀ ਜੀ, ਇਹ ਦੋ ਨੰਬਰ ਗਲੀ ਦੇ ਬਾਹਰ ਆ।
ਇਹ ਕਿੱਥੇ ਦੀ ਵੀਡੀਓ ਆ? ਠੀਕ ਆ ਜੀ,
ਠੀਕ ਹੈ ਜੀ। ਇਹ ਵੱਖ-ਵੱਖ ਗਲੀਆਂ ਆ, ਗਲੀਆਂ ਦੇ ਵਿੱਚ ਜੋ ਆਹ ਸਰਕਾਰੀ ਮੁਲਾਜ਼ਮ ਆ ਜੀ, ਇਹਨਾਂ ਦਾ ਨਾਮ ਪ੍ਰਦੀਪ ਜੀ ਆ, ਸੁਪਰਵਾਈਜ਼ਰ ਹੈ ਸੀਵਰੇਜ ਮੁਲਾਜ਼ਮਾਂ ਦੇ ਉੱਪਰ।
ਓਕੇ।
ਇਹਨਾਂ ਨੂੰ ਕੰਪਲੇਂਟ ਕੀਤੀ ਜਾਂਦੀ ਹੈ। ਜੇਈ ਸਾਹਿਬ ਨੂੰ ਮੈਂ ਕਈ ਵਾਰੀ ਰਿਟਨ 'ਚ, ਅਮਿਤ ਜੇਈ ਜੀ ਇਸ ਏਰੀਆ ਨੂੰ ਦੇਖਦੇ ਆ।
ਜਈ ਕੌਣ ਜੀ?
ਮੇਰੇ ਵਾਰਡ 'ਚ ਦੋ ਜੇਈ ਲੱਗਦੇ ਆ, ਅਮਿਤ ਜੇਈ ਔਰ ਰਮੇਸ਼ ਜੇਈ, ਔਰ ਇਹ ਏਰੀਆ ਅਮਿਤ ਜੀ ਦੇਖਦੇ ਆ।
ਅੱਛਾ ਜੀ।
ਠੀਕ ਹੈ ਜੀ। ਉਹਨਾਂ ਨੂੰ ਕਈ ਵਾਰੀ ਬੋਲਣ ਦੇ ਅਤੇ ਉਹ ਰਿਟਨ ਦੇ ਵਿੱਚ ਰਿਮਾਈਂਡਰ 'ਤੇ ਰਿਮਾਈਂਡਰ ਲਾਉਣ ਦੇ ਬਾਅਦ, ਆਹ ਦੇਖੋ, ਪਹਿਲਾਂ ਹੀ ਆਹ ਪਹਿਲਾਂ ਹੀ ਲੈਟਰ ਪਈ ਉੱਪਰ।
ਜਿਹੜੀ ਕਾਰਵਾਈ ਨਹੀਂ ਕਰਦੇ, ਇਹ ਕੀ ਪਾਰਟੀ ਵਾਈਜ਼ ਨਹੀਂ ਦਾ?
ਮੈਂ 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 ਪਹਿਲਾਂ ਜਿਸ ਵਿਸ਼ੇ ਲਈ ਤੁਸੀਂ ਗੱਲ ਕਰਦੇ ਉਹ ਅੱਗੇ ਫਾਰਵਰਡ ਕਰਕੇ ਦਿਖਾ ਦੇਵਾਂ।
ਦਿਖਾ ਦਿਓ ਵੀ ਮੌਕਾ। ਹਾਂ,
ਆਹ ਦੇਖੋ, ਇਹ ਨਹੀਂ, ਆਹ ਦੇਖੋ, ਇਹ ਉਸ ਟੀ ਪੁਆਇੰਟ ਦੀ ਗੱਲ ਕਰਦੇ ਆ ਤੁਸੀਂ, ਇਹਨੂੰ ਥੋੜ੍ਹਾ ਵੱਡਾ ਕਰ ਦੇਵਾਂ।
ਹਾਂਜੀ।
ਆ ਬਿਲਕੁਲ ਕਰੈਕ ਹੋ ਚੁੱਕਿਆ, ਬੱਚੇ ਡਿੱਗਦੇ ਆ, ਸਾਈਕਲ ਦੇ ਟਾਇਰ, ਐਕਟਿਵਾ, ਇਹ ਸਾਰੇ ਆ। ਇਹ ਸਾਹਮਣੇ ਦਸ ਨੰਬਰ ਗਲੀ ਨੂੰ ਜਾਂਦਾ, ਉਰਲੇ ਪਾਸੇ ਨੂੰ ਨੌ ਨੰਬਰ ਗਲੀ ਆ।
ਹੁਣ ਨੌ ਨੰਬਰ।
ਸਾਹਮਣੇ ਆਰ ਕੇ ਮਿਊਜ਼ਿਕ ਸੈਂਟਰ ਆ, ਉਹ ਸਾਹਮਣੇ ਆਰ ਕੇ ਮਿਊਜ਼ਿਕ ਸੈਂਟਰ ਆ। ਇਹਦੇ ਆ ਅੰਦਰਲਾ ਪੁਆਇੰਟ ਵੀ ਚੈੱਕ ਕਰਵਾਇਆ ਔਰ ਇਹਨਾਂ ਨੂੰ ਵੀ ਚੈੱਕ ਕਰਵਾਇਆ, ਇਹਨਾਂ ਦੇ ਠੇਕੇਦਾਰ ਨੂੰ ਚੈੱਕ ਕਰਵਾਇਆ।
ਸਹੀ ਹੈ। ਹੁਣ ਢੱਕਣ ਜ਼ਿਆਦਾ ਟੁੱਟ ਚੁੱਕਾ।
ਇੱਕ ਮਿੰਟ, ਇੱਕ ਮਿੰਟ, ਇਹਨਾਂ ਦੇ ਠੇਕੇਦਾਰ ਨੂੰ ਚੈੱਕ ਕਰਵਾਇਆ, ਮੁਲਾਜ਼ਮ ਨੂੰ ਚੈੱਕ ਕਰਵਾਇਆ, ਉਸ ਤੋਂ ਬਾਅਦ ਇਹਨਾਂ ਦੇ ਮਿਸਤਰੀ ਨੂੰ ਚੈੱਕ ਕਰਵਾਇਆ ਔਰ ਫਿਰ ਉਸ ਤੋਂ ਬਾਅਦ ਠੇਕੇਦਾਰ ਕਹਿੰਦਾ ਜੀ ਇੱਕ ਵਾਰੀ ਮੌਕਾ ਮੈਨੂੰ ਦਿਖਾਓ।
ਹੂੰ ਹੂੰ ਅੱਛਾ ਜੀ।
ਇੱਕੋ ਹੀ ਕੰਮ ਲਈ ਔਰ ਬਕਾਇਦਾ ਫੋਟੋਆਂ ਖਿੱਚ ਕੇ ਮੈਂ ਅਪਲੋਡ ਕੀਤੀਆਂ ਆ। ਮੈਂ ਵੀਡੀਓ ਤੁਹਾਨੂੰ ਦੇ ਵੀ ਦਊਂਗਾ ਜੇ ਤੁਹਾਨੂੰ ਜ਼ਰੂਰਤ ਪਈ ਤਾਂ ਮੈਂ ਸੈਂਡ ਕਰ ਦੂੰਗਾ। ਪੂਰੇ ਸੰਜੇ ਗਾਂਧੀ ਨਗਰ ਦੀ ਹੈ ਇਹ।
ਅੱਛਾ ਜੀ।
ਵੱਖ-ਵੱਖ ਗਲੀਆਂ ਦੇ ਵਿੱਚ ਬਹੁਤ ਡੈਮੇਜ ਸੀਗੇ ਢੱਕਣ। ਔਰ ਮੈਂ ਕੋਈ ਵੀ ਜ਼ੁਬਾਨੀ ਕਲਾਮੀ ਕੰਮ ਨਹੀਂ ਕਰਦਾ, ਰਿਟਨ 'ਚ ਕਰਦਾ ਹਾਂ ਔਰ ਬਕਾਇਦਾ ਐਵੀਡੈਂਸ ਦੇ ਨਾਲ ਕਰਦਾ ਹਾਂ। ਕੋਈ ਹਵਾ 'ਚ ਗੱਲ ਨਹੀਂ ਹੁੰਦੀ ਵੀ ਹੋ ਜਾਊਗਾ ਕਰ ਦਾਂਗੇ, ਆਪਾਂ ਰਿਟਨ 'ਚ ਕਰੀਦਾ ਔਰ ਹੰਡਰਡ ਵਨ ਪਰਸੈਂਟ ਰੋਕ ਸਕਦੇ ਆ ਪਰ ਕੁਝ ਸਮੇਂ ਲਈ। ਔਰ
ਤੁਸੀਂ ਇਸ ਸੰਬੰਧੀ ਮੇਅਰ ਨੂੰ ਮਿਲੇ, ਮੇਅਰ ਸਾਹਿਬ ਨੂੰ?
ਮੈਂ ਬ੍ਰਦਰ ਸਾਰਾ ਕੁਛ ਹੀ ਤੁਹਾਨੂੰ ਚੈੱਕ ਕਰਵਾਉਂਗਾ, ਥੋੜ੍ਹਾ ਜਿਹਾ ਵੇਟ ਕਰਿਓ। ਅਤੇ ਜਿਹੜੇ ਤੁਹਾਡੇ ਚੈਨਲ ਦੇ ਸਰੋਤੇ ਉਹਨਾਂ ਨੂੰ ਬੇਨਤੀ ਕਰੂੰਗਾ, ਹੋ ਸਕਦਾ ਵੀਡੀਓ ਲੰਬੀ ਚੱਲ ਜਾਵੇ ਕਿਉਂਕਿ ਇਹ ਬਸ ਅੰਦਰ ਆ ਗਏ ਕਿ ਵੀ ਆਪਾਂ ਨੂੰ ਇਹ ਇਨਫੋਰਮੇਸ਼ਨ ਦੇਵੋ, ਨਹੀਂ ਤਾਂ ਮੈਂ ਲੱਭ ਕੇ ਰੱਖਦਾ।
ਅੱਛਾ ਜੀ।
ਠੀਕ ਹੈ ਜੀ, ਇਸ ਲਈ ਸੌਰੀ ਥੋੜ੍ਹਾ ਟਾਈਮ ਲੱਗ ਸਕਦਾ ਕਿਉਂਕਿ ਐਪਲੀਕੇਸ਼ਨਸ ਆਪਾਂ ਬਹੁਤ ਜ਼ਿਆਦਾ ਆ।
ਨਹੀਂ, ਕੋਈ ਚੱਕਰ ਨਹੀਂ। ਇਸ ਟਾਈਮ ਤੁਸੀਂ ਕਿੱਥੋਂ ਆਏ ਸੀਗੇ ਜੀ?
ਜੀ ਮੈਂ ਆਪਣੇ ਵਾਰਡ 'ਚੋਂ ਹੀ ਆਇਆ ਜੀ।
ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਆ, ਉਹ ਤਾਂ ਪੰਜ ਵਜੇ ਭੱਜ ਜਾਂਦੇ ਆ।
ਚਲੋ ਉਹਨਾਂ ਦੀ ਡਿਊਟੀ ਪੰਜ ਵਜੇ ਦੀ ਆ, ਤੁਹਾਡੇ ਭਰਾ ਦੀ ਚੌਵੀ ਘੰਟੇ ਦੀ ਡਿਊਟੀ ਆ ਜੀ। ਹੁਣ ਇਹ ਤਾਂ ਇਹਨਾਂ ਦੇ ਸੀਨੀਅਰ ਆਫੀਸਰ ਨੂੰ ਚਾਹੀਦਾ ਵੀ ਇਹਨਾਂ ਦੀ ਹਾਜ਼ਰੀ ਲਾਜ਼ਮੀ ਚੈੱਕ ਕੀਤੀ ਜਾਵੇ, ਇਹਨਾਂ ਦੀ ਟਾਈਮਿੰਗ ਕੀ ਆ।
ਬਕਾਇਦਾ ਐਪਲੀਕੇਸ਼ਨ ਦੇ ਨਾਲ ਥੋੜ੍ਹਾ ਦਿਖਾ ਦਿਓ ਜੀ, ਫੋਟੋਆਂ ਨਾਲ ਨੱਥੀ ਕੀਤੀਆਂ ਐਪਲੀਕੇਸ਼ਨ ਦੇ ਨਾਲ।
ਹਾਂਜੀ।
ਆ ਸਰਕਾਰੀ ਮੁਲਾਜ਼ਮ ਆ ਜੀ।
ਹਾਂਜੀ, ਇਹਨੂੰ ਸਿੱਧਾ ਕਰ ਦਿਓ ਮਾੜਾ ਜਿਹਾ।
ਇਹ ਜੀ ਦੇਖੋ, ਇਹ ਸਰਕਾਰੀ ਮੁਲਾਜ਼ਮ ਆ, ਉਹਨਾਂ ਨੂੰ ਮੌਕਾ ਦਿਖਾ ਰਹੇ ਹਾਂ ਔਰ ਬਹੁਤ ਬੁਰੇ ਹਾਲਾਤ ਵਿੱਚ ਹੈ।
ਹਾਂਜੀ।
ਆ ਦੇਖੋ ਜੀ, ਡੈਮੇਜ ਹੋ ਚੁੱਕੇ ਢੱਕਣ।
ਹੂੰ ਹੂੰ
ਇਕੱਲੀ ਇੱਕ ਗਲੀ ਜਾਂ ਇੱਕ ਢੱਕਣ ਦੀ ਜਾਂ ਇੱਕ ਮੁਹੱਲੇ ਦੀ ਸਮੱਸਿਆ ਨਹੀਂ, ਪੂਰੇ ਵਾਰਡ ਦੇ ਵਿੱਚ ਹੀ ਇਹ ਪੂਰਾ ਹਾਲ ਆ। ਆ ਦੇਖੋ, ਪੂਰਾ ਡੈਮੇਜ ਹੋ ਚੁੱਕਾ ਹੈ। ਸਰਕਾਰੀ ਮੁਲਾਜ਼ਮ ਆ, ਇਹ ਸਰਕਾਰੀ ਮੁਲਾਜ਼ਮ ਆ ਜੀ। ਦੇਖੋ ਜੀ,
ਹੂੰ ਹੂੰ
ਇਹਨਾਂ ਨੂੰ ਮੌਕਾ ਦਿਖਾਇਆ ਜਾ ਰਿਹਾ।
ਕੰਮ ਨਾ ਕਰਨ ਦੀ ਵਜ੍ਹਾ ਕੀ ਸਰ ਹੋ ਸਕਦੀ ਹੈ?
ਦੇਖੋ ਜੀ, ਇਹਦੇ ਤੇ ਢੱਕਣ ਥੋੜ੍ਹਾ ਅੱਗੇ ਹੋਇਆ ਸੀਗਾ, ਉਹਨੂੰ ਦੁਬਾਰਾ ਸੈੱਟ ਕਰਵਾਇਆ। ਇਹਦੀ ਹੌਦੀ ਵੀ ਬੈਠੀ ਹੋਈ ਹੈ ਔਰ ਲੋਕਾਂ ਦੀ ਨੀਹਾਂ 'ਚ ਪਾਣੀ ਜਾ ਰਿਹਾ, ਉਹਨੂੰ ਮੈਂ ਰਿਟਰਨ 'ਚ ਵੀ ਦੇ ਚੁੱਕਾ ਹਾਂ।
ਹੂੰ ਹੂੰ
ਹੁਣ ਆਪਾਂ ਉਹਦੇ ਕੰਪਲੇਂਟਸ ਦੀ। ਮਾਨਯੋਗ ਮੇਅਰ ਸਾਹਿਬ, ਸਾਰਿਆਂ ਦੇ ਡਾਇਰੀ ਨੰਬਰ ਲੱਗੇ ਹੋਆ, ਠੀਕ ਹੈ ਜੀ। ਵਾਰਡ ਨੰਬਰ ਉਨਾਸੀ ਦੇ ਵੱਖ-ਵੱਖ ਮੁਹੱਲਿਆਂ ਵਿੱਚ ਕਈ ਸੀਵਰੇਜ ਦੇ ਟੁੱਟੇ ਢੱਕਣ ਤੇ ਰਿੰਗ ਜਿਵੇਂ ਕਿਸੇ ਅਣਸੁਖਾਵੀਂ ਘਟਨਾ ਨੂੰ ਵਾਜਾ ਮਾਰੇ ਹੋਣ ਦਾ ਇੱਕ ਸੁਖਾਵਾਂ ਹੱਲ ਕੱਢਿਆ ਜਾਣ ਸੰਬੰਧੀ ਰਿਮਾਈਂਡਰ ਲਾਇਆ ਸੀ ਪੰਦਰਾਂ ਚਾਰ ਦੋ ਹਜ਼ਾਰ ਪੱਚੀ ਨੂੰ।
ਹੂੰ
ਇੱਕ ਲਾਇਆ ਸੀ ਬਾਈ ਇੱਕ ਦੋ ਹਜ਼ਾਰ ਪੱਚੀ ਨੂੰ। ਸਭ ਤੋਂ ਪਹਿਲਾਂ ਉਸ ਵੇਲੇ ਕਮਿਸ਼ਨਰ ਸਾਹਿਬ ਸੀ, ਮੇਅਰ ਸਾਹਿਬ ਨਹੀਂ ਸੀਗੇ।
ਸਹੀ ਹੈ।
ਆ ਉਹਨਾਂ ਦਾ ਡਾਇਰੀ ਨੰਬਰ ਆ। ਇਸੇ ਤਰ੍ਹਾਂ ਇੱਕ ਪੱਤਰ ਐਕਸੀਅਨ ਸਾਹਿਬ ਜ਼ੋਨ ਨੰਬਰ ਦੋ ਨੂੰ ਲਿਖਿਆ ਸੀ, ਜਿਸ ਵਿੱਚ ਖਾਸ ਕਰ ਸੰਜੇ ਗਾਂਧੀ ਨਗਰ ਦੇ ਟੁੱਟੇ ਢੱਕਣ ਤੇ ਰਿੰਗ ਜਿਵੇਂ ਕਿਸੇ ਅਣਸੁਖਾਵੀਂ ਘਟਨਾ ਨੂੰ ਵਾਜਾ ਮਾਰ ਰਹੇ ਹੋਣ ਦੇ ਸੰਬੰਧੀ ਲਿਖਿਆ ਸੀ। ਫਿਰ ਇਸੇ ਤਰ੍ਹਾਂ ਰਿਮਾਈਂਡਰ ਇੱਕ ਨੌ ਚਾਰ ਦੋ ਹਜ਼ਾਰ ਪੱਚੀ ਨੂੰ ਮੇਅਰ ਸਾਹਿਬ ਦੇ ਡਾਕ ਨੰਬਰ ਰਾਹੀਂ ਦਿੱਤਾ ਸੀ। ਠੀਕ ਹੈ ਜੀ। ਇੱਕ ਇਹ ਇੱਕ ਸਮਾਰਟ ਸਿਟੀ ਦੇ ਸੁਪਨੇ ਲੈ ਰਹੇ ਆ, ਬਟ ਇੱਕ ਸੀਵਰੇਜ ਦੇ ਢੱਕਣ ਵਾਸਤੇ ਪੰਜ ਪੰਜ ਵਾਰੀ ਰਿਮਾਈਂਡਰ ਲਾ ਕੇ ਇਹਨਾਂ ਨੂੰ ਲੈਟਰਾਂ ਲਿਖ ਕੇ ਦੇਣੀਆਂ ਪੈ ਰਹੀਆਂ। ਮੈਂ ਤਾਂ ਇੱਥੋਂ ਤੱਕ ਲਿਖ ਕੇ ਦਿੱਤਾ ਵੀ ਕੱਲ੍ਹ ਨੂੰ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ, ਉਹਦੇ ਤੇ ਇਰਾਦਾ ਕਤਲ ਦਾ ਪਰਚਾ ਬਣਦਾ।
ਹਾਂਜੀ। ਹਾਂਜੀ।
ਇੱਕ ਸੌਰੀ, ਹੈਲੋ, ਹਾਂਜੀ, ਪੈਰੀ ਪੈਂਦੇ ਅੰਕਲ ਜੀ। ਜੀ, ਆਧਾਰ ਕਾਰਡ ਦੀ ਫੋਟੋ ਕਾਪੀ। ਡੈਥ ਕਦੋਂ ਹੋਈ ਸੀ ਜੀ? ਇੱਕ ਡੈਥ ਸਰਟੀਫਿਕੇਟ ਦੀ ਕਾਪੀ, ਇੱਕ ਆਧਾਰ ਕਾਰਡ ਦੀ ਕਾਪੀ, ਇੱਕ ਵੋਟਰ ਇੱਕ ਵੋਟਰ ਕਾਰਡ ਦੀ ਫੋਟੋ ਕਾਪੀ ਅਤੇ ਇੱਕ ਬੈਂਕ ਖਾਤੇ ਇੱਕ ਬੈਂਕ ਖਾਤੇ ਦੀ ਇੱਕ ਪਾਸਪੋਰਟ ਸਾਈਜ਼ ਫੋਟੋ ਚਾਹੀਦੀ ਹੈ ਜੀ। ਇੱਕ ਇੱਕੋ ਚਾਹੀਦੀ ਹੈ, ਸਿੰਗਲ ਫੋਟੋ ਚਾਹੀਦੀ ਹੈ ਜੀ। ਜੀ।
ਜੀ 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 ਜੀ, ਬਿਲਕੁਲ ਬਿਲਕੁਲ ਜੀ। ਜੋ ਜੋ ਆਪਾਂ ਟੈਕਸ ਪੇ ਕੀਤਾ ਉਹ ਹੀ ਮਿਲਣਾ ਜੀ ਵਾਪਸ ਜੀ। ਹੋਰ ਠੀਕ ਆ ਜੀ। ਜੀ ਜੀ, ਠੀਕ ਆ ਜੀ, thank you ਜੀ। ਜੀ, ਠੀਕ ਆ ਜੀ। ਜੀ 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 ਜੀ, ਬਿਲਕੁਲ ਬਿਲਕੁਲ ਜੀ। ਜੀ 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 ਜੀ, ਬਾਕੀ ਜੀ ਲੱਕ 'ਤੇ ਡਿਪੈਂਡ ਕਰਦਾ ਜੀ ਬਾਕੀ। ਜੀ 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 ਜੀ, ਠੀਕ ਆ ਜੀ, ਠੀਕ ਠੀਕ ਆ ਅੰਕਲ ਜੀ, ਕਰ ਦਿੰਦੇ ਜੀ। ਸੌਰੀ ਯਾਰ।
ਕੋਈ ਗੱਲ ਨਹੀਂ।
ਹੁਣ ਇਹ ਵੀ ਇੱਕ ਪੈਨਸ਼ਨ ਸੀਗੀ ਇਹਨਾਂ ਦੀ, ਇਹਨਾਂ ਦੀ ਕੋਈ ਨੌਨ ਆ ਕਿ ਵੀ ਪੈਨਸ਼ਨ ਲਵਾਉਣੀ ਆ ਆਪਾਂ, ਉਹਨਾਂ ਦੀ ਵਿਡੋ ਆ, ਉਹ ਉਹਦੇ ਰਿਗਾਰਡਿੰਗ ਸੀਗਾ।
ਸਹੀ।
ਹੁਣ ਦੇਖੋ, ਪੰ ਪੰਦਰਾਂ ਚਾਰ ਦੋ ਹਜ਼ਾਰ ਪੱਚੀ ਮੇਅਰ ਸਾਹਿਬ ਦਾ ਨੰਬਰ ਲੱਗਿਆ, ਇਹ ਉਹਦਾ ਹੀ ਹਿੱਸਾ ਹੈ।
ਹੂੰ
ਇਹ ਸੇਮ ਹੈ। ਇਹਦੇ ਵਿੱਚ ਦੇਖੋ, annual contract for maintenance of water supply sewerage line, agency ਨੇ ਹੈਗਾ ਆ ਜਤਿਨ ਸ਼ਰਮਾ।
ਅੱਛਾ ਜੀ।
ਸਾਰਿਆਂ ਦਾ ਜ਼ਿਕਰ ਕੀਤਾ। ਇਸ ਗੰਭੀਰ ਸਮੱਸਿਆ ਦੇ ਹੱਲ ਲਈ ਸੰਬੰਧਿਤ ਪੁਰਾਣੇ ਪੱਤਰਾਂ ਦੀਆਂ ਕਾਪੀਆਂ ਤੇ ਟੁੱਟੇ ਸੀਵਰੇਜ ਦੇ ਢੱਕਣ ਅਤੇ ਰਿੰਗਾਂ ਦੀਆਂ ਫੋਟੋਆਂ ਨਾਲ ਨੱਥੀ ਕਰ ਰਹੇ ਹਾਂ।
ਸਹੀ ਹੈ ਜੀ।
ਇਸੇ ਤਰ੍ਹਾਂ ਹੀ ਇੱਕ ਬਾਈ ਇੱਕ ਨੂੰ ਆਪਾਂ ਐਪਲੀਕੇਸ਼ਨ ਦਿੱਤੀ ਸੀ, ਬਾਈ ਇੱਕ ਪੱਚੀ ਨੂੰ ਕ- ਕਮਿਸ਼ਨਰ ਸਾਹਿਬ ਨੂੰ, ਵਾਰਡ ਨੰਬਰ ਉਨਾਸੀ ਦੇ ਵੱਖ-ਵੱਖ ਮੁਹੱਲਿਆਂ ਵਿੱਚ ਸੀਵਰੇਜ ਦੇ ਟੁੱਟੇ ਢੱਕਣ ਅਤੇ ਰਿੰਗਾਂ ਨੂੰ ਬਦਲਣ ਸੰਬੰਧੀ, ਔਰ ਇਹਦੇ ਵਿੱਚ ਮੁਹੱਲਿਆਂ ਦਾ ਜ਼ਿਕਰ ਵੀ ਕੀਤਾ ਗਿਆ ਸੀਗਾ।
ਹੂੰ ਹੂੰ
ਫਿਰ ਇੱਕ ਮਾਨਯੋਗ ਮੇਅਰ ਸਾਹਿਬ ਨੂੰ ਲਿਖੀ ਸੀਗੀ ਨੌ ਚਾਰ ਦੋ ਹਜ਼ਾਰ ਪੱਚੀ ਨੂੰ ਰਿਮਾਈਂਡਰ ਦੇ ਤੌਰ 'ਤੇ, ਜਿਹਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਵੀ ਨਹੀਂ ਤਾਂ ਮੈਨੂੰ ਮਜਬੂਰੀ ਬਸ ਮਾਨਯੋਗ ਡੀ ਸੀ ਸਾਹਿਬ, ਚੀਫ ਸੈਕਟਰੀ ਸਾਹਿਬ, ਮਾਨਯੋਗ ਮੁੱਖ ਮੰਤਰੀ ਸਾਹਿਬ, ਮਾਨਯੋਗ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਇਸ ਗੰਭੀਰ ਸਮੱਸਿਆ ਦੇ ਹੱਲ ਲਈ ਲਿਖਣਾ ਪਵੇਗਾ ਕਿ ਤੁਸੀਂ ਸਮਾਰਟ ਸਿਟੀ ਦੀਆਂ ਗੱਲਾਂ ਕਰਦੇ ਹੋ, ਇੱਕ ਢੱਕਣ ਵਾਸਤੇ ਸਾਨੂੰ ਡੀ ਸੀ ਸਾਹਿਬ ਤੱਕ ਜਾਣਾ ਪਊਗਾ ਹੁਣ।
ਹੂੰ ਹੂੰ ਸਹੀ ਹੈ। ਤੁਹਾਨੂੰ ਹਮੇਸ਼ਾ ਕੀ ਜਵਾਬ ਦਿੰਦੇ ਆ ਕਿਉਂ?
ਮੇਅਰ ਸਾਹਿਬ ਕਹਿੰਦੇ ਆ ਵੀ ਕਿ ਤੁਸੀਂ ਅੱਜ ਦਾ ਚੌਵੀ ਘੰਟੇ ਦਿਓ, ਆਪਾਂ ਇਹਨੂੰ ਦਰੁਸਤ ਕਰਾ ਦਾਂਗੇ, ਨਹੀਂ ਤਾਂ ਆਪਾਂ ਠੇਕੇਦਾਰ ਨੂੰ ਬਲੈਕ ਲਿਸਟ ਕਰ ਦਾਂਗੇ।
ਚੌਵੀ ਘੰਟੇ ਵਿੱਚ ਹੱਲ ਕਰਾਇਆ ਤੁਹਾਡਾ?
ਨਹੀਂ ਜੀ, ਚਲੋ ਥੋੜ੍ਹਾ ਲੱਗ ਗਏ ਆ, ਲੱਗਣੇ ਸ਼ੁਰੂ ਹੋ ਗਏ ਆ, ਪਰ ਉਸ ਸਪੀਡ ਨਾਲ, ਉਸ ਲੈਵਲ ਨਾਲ ਨਹੀਂ ਲੱਗਣ ਦੇ ਜਿਸ ਤਰ੍ਹਾਂ ਲੱਗਣੇ ਚਾਹੀਦੇ ਆ।
ਹੂੰ ਸਹੀ ਹੈ।
ਅਤੇ ਹੁਣ ਦੇਖੋ, ਅੱਜ ਜਿੱਥੇ ਤੁਸੀਂ ਦੀ ਹੁਣ ਗੱਲ ਕਰਦੇ ਆ, ਮੈਨੂੰ ਨਹੀਂ ਪਤਾ ਕੌਣ ਆ, ਕਿਹਨੇ ਤੁਹਾਨੂੰ ਸੱਦਿਆ, ਕਿਹਨੇ ਭੇਜਿਆ, ਬਟ ਉੱਥੇ ਸਮੱਸਿਆ ਹੈਗੀ ਆ ਔਰ ਮੇਰੇ ਧਿਆਨ 'ਚ ਆ, ਮੇਰੀ ਡਿਊਟੀ ਬਣਦੀ ਆ ਉਸ ਸਮੱਸਿਆ ਨੂੰ ਸੀਨੀਅਰ, ਜੇ ਲੋਕਲ ਲੈਵਲ 'ਤੇ ਨਹੀਂ ਹੱਲ ਹੁੰਦਾ ਤਾਂ ਮੈਨੂੰ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਵਾਂ।
ਹੂੰ ਹੂੰ
ਮੈਂ ਕਮਿਸ਼ਨਰ ਸਾਹਿਬ ਨੂੰ ਵੀ ਦੇ ਦਿੱਤਾ, ਉਹਨੇ ਐਸ ਸੀ ਸਾਹਿਬ ਨੂੰ ਮਾਰਕ ਕੀਤਾ, ਐਕਸੀਅਨ ਸਾਹਿਬ ਨੂੰ ਮਾਰਕ ਕੀਤਾ ਹੈ।
ਹੂੰ
ਉਸੇ ਤਰ੍ਹਾਂ ਮੇਅਰ ਸਾਹਿਬ ਨੇ ਡਾਇਰੀ ਨੰਬਰ ਲੱਗੇ ਹੋਆ ਅੱਗੇ ਮਾਰਕ ਕੀਤੇ ਆ।
ਔਰ ਮੈਂ ਕਈ ਵਾਰੀ ਰਿਕੁਐਸਟਾਂ ਵੀ ਕਰ ਚੁੱਕਾ, ਤਿੰਨ ਮਹੀਨੇ ਹੋ ਗਏ ਇਸ ਕੰਮ ਨੂੰ।
ਕੰਮ ਨਾ ਹੋਣ ਦੀ ਅਸਲ ਵਜ੍ਹਾ ਕੀ ਹੈ?
ਅਸਲ ਵਜ੍ਹਾ ਜਾਂ ਤਾਂ ਇਹਨਾਂ ਦੀ ਨੀ ਜਾਂ ਤਾਂ ਇਹਨਾਂ ਦੀ ਨੀਅਤ ਹੈ ਨਹੀਂ।
ਪਾਰਟੀਬਾਜ਼ੀ ਹੈ। ਹੂੰ।
ਹੁਣ ਆਪਾਂ ਇੱਥੇ ਇਹ ਵੀ ਨਹੀਂ ਕਹਿ ਸਕਦੇ ਵੀ ਕਿ ਫੰਡ ਕਿਹੜਾ, ਕਿੱਥੋਂ ਪੈਸਾ। ਇਹ ਕੌਂਸਲਰ ਦਾ ਐਨੂਅਲ ਫੰਡ ਹੁੰਦਾ ਪੰਜ ਲੱਖ ਦਾ, ਉਹਦੇ ਵਿੱਚੋਂ ਲੱਗਣੇ ਆ,
ਅੱਛਾ।
ਐਨੂਅਲ ਫੰਡ ਚੋਂ ਲੱਗਣੇ ਆ।
ਹੂੰ ਹੂੰ।
ਇਹ ਵੀ ਨਹੀਂ ਕਹਿੰਦੇ ਵੀ ਆਪਾਂ ਵੀ ਪੈਸੇ ਆਉਣੇ ਆ, ਕੁਛ ਆਉਣਾ, ਸਾਰਾ ਕੁਝ ਤੁਹਾਡੇ ਕੋਲ ਹੈਗਾ, ਫੰਡ ਹੈਗੇ ਆ। ਮੈਂ ਸਹਿਮਤ ਹਾਂ, ਮੇਰੇ ਤੋਂ ਸਾਈਨ ਕਰਵਾਓ ਵੀ ਜੇ ਜਿਹੜਾ ਤੁਸੀਂ ਮੇਰੇ ਮੇਰੇ
ਤੁਹਾਡੇ ਵਾਰਡ ਦੇ ਵਿੱਚ ਹੁਣ ਤੱਕ ਕਿੰਨੇ ਕੰਮ ਹੋ ਚੁੱਕੇ ਆ?
ਮੇਰੇ ਵਾਰਡ ਦੇ ਵਿੱਚ ਤਾਂ ਆਹ ਦੇਖੋ, ਸਾਰੀਆਂ ਐਪਲੀਕੇਸ਼ਨਾਂ ਲਿਖ ਕੇ ਦੇ ਚੁੱਕਾ ਆ ਮੈਂ। ਕੰਮ ਤਾਂ ਤੁਹਾਡੇ ਸਾਹਮਣੇ ਤਿੰਨ ਮਹੀਨੇ ਹੋਏ ਆ।
ਤੁਹਾ ਹਾਂ।
ਠੀਕ ਹੈ ਜੀ, ਉਹ ਉਹਦੇ ਵਿੱਚੋਂ ਕੁਛ ਕੰਮ ਪਾਸ ਹੋ ਗਏ ਆ, ਜਿੱਦਾਂ ਸੰਜੇ ਗਾਂਧੀ ਨਗਰ ਦੇ ਵਿੱਚ ਸੀਵਰੇਜ ਲਾਈਨ ਦਾ ਬਹੁਤ ਮਾੜਾ ਹਾਲ ਆ। ਅਤੇ ਅੱਜ ਵੀ ਸਮੱਸਿਆ ਸੀਗੀ, ਇੱਕ ਭੈਣ ਦਾ ਫੋਨ ਆਇਆ ਸੀ, ਦੋ ਨੰਬਰ ਗਲੀ 'ਚ ਸੀਵਰੇਜ ਬੰਦ ਆ।
ਹੂੰ।
ਸੀਵਰੇਜ ਬੰਦ ਹੋਣ ਨਾਲ ਵਾਟਰ ਸਪਲਾਈ ਦੀ ਜਿਹੜੀ ਸਪ ਪਾਣੀ ਦੀ ਸਪਲਾਈ ਆ, ਉਹ ਮਿਕਸ ਹੋ ਰਿਹਾ ਸੀਵਰੇਜ ਦਾ ਪਾਣੀ, ਜਿਹਦੇ ਨਾਲ ਕਾਫੀ ਬੱਚੇ ਉਹਨਾਂ ਦੇ ਲਾਗੇ ਛਾਗੇ ਘਰਾਂ 'ਚ, ਖੁਦ ਉਹਨਾਂ ਦਾ ਆਪਣਾ ਬੱਚਾ ਵੀ ਬਿਮਾਰ ਆ।
ਹੂੰ। ਹੂੰ।
ਆਪਾਂ ਹੁਣ ਤੁਸੀਂ ਇਸ ਤੋਂ ਹੀ ਅੰਦਾਜ਼ਾ ਲਗਾ ਲਓ ਕਿ ਵੀ ਆਹ ਦੇਖੋ, ਆਹ ਥੋੜ੍ਹਾ ਦਿਖਾਇਓ। ਸੀਵਰੇਜ ਦੀ ਕੰਪਲੇਂਟ ਵੱਡਾ ਸਈਪੁਰ ਨੇੜੇ ਬੀ ਆਰ ਅੰਬੇਡਕਰ ਭਵਨ ਵੱਲੋਂ ਕੌਂਸਲਰ ਕੌਂਸਲਰ ਵੱਲੋਂ ਲਿਖਾਈ ਜਾਂਦੀ ਹੈ।
ਹੂੰ।
ਸੈਣੀ ਕਲੋਨੀ ਸ਼੍ਰੀ ਰਾਮ ਵੀਡੀਓ ਹਾਲ ਵੱਲੋਂ councillor, Saini colony Sangam video hall ਵੱਲੋਂ ਕੌਂਸਲਰ। ਬਟ ਮੈਂ ਇੱਥੇ ਜਿਹਦੀ ਜਿਨ੍ਹਾਂ ਦੀ ਕੰਪਲੇਂਟ ਸੀ ਉਹਨਾਂ ਦਾ ਨੰਬਰ ਦੇ ਦਿੱਤਾ। ਅੱਜ ਜਿੰਨੇ ਵੀ ਹੋਏ ਆ ਸਭ ਕੌਂਸਲਰ ਵੱਲੋਂ ਹੀ ਕੰਪਲੇਂਟਾਂ ਦਿੱਤੀਆਂ ਜਾਂਦੀਆਂ ਹਨ। ਕਈ ਵਾਰ ਇਹਨਾਂ ਨੂੰ ਸੁਪਰ ਸੈਕਸ਼ਨ ਵਾਸਤੇ ਲਿਖ ਕੇ ਦੇ ਚੁੱਕੇ ਹਾਂ। ਆਹ ਦੇਖੋ, ਦਿਨੇਸ਼ ਕੁਮਾਰ ਐਮ ਸੀ, ਸੰਜੇ ਗਾਂਧੀ ਨਗਰ ਗਲੀ ਨੰਬਰ ਗਿਆਰਾਂ।
ਹੂੰ।
ਜਿੰਨੇ ਵੀ ਹਾਈਲਾਈਟ ਹੋਇਆ ਸਭ ਮੇਰੇ ਵੱਲੋਂ ਹੀ ਦਿੱਤੇ ਜਾਂਦੇ ਹਨ। ਸੰਜੇ ਗਾਂਧੀ ਨਗਰ ਦਿਨੇਸ਼ ਕੁਮਾਰ ਅਠਾਨਵੇਂ ਇੱਕ ਸੌ ਸਤਵੰਜਾ ਪੰਜਾਹ ਦੋ ਸੌ ਸਤਾਨਵੇਂ ਮੇਰਾ।
ਹੂੰ।
ਜਿੱਦਾਂ ਆਹ ਸਾਰੇ ਜਿੰਨੇ ਵੀ ਹਾਈਲਾਈਟ ਹੋਏ ਆ ਸਭ ਆਪਣੇ ਵੱਲੋਂ ਹੀ ਕੰਪਲੇਂਟਾਂ ਦਿੱਤੀਆਂ ਜਾਂਦੀਆਂ ਹਨ। ਉਹਦੇ 'ਤੇ ਵੀ ਖਾਨਾ ਪੂਰਤੀ ਹੁੰਦੀ ਆ, ਸਵੇਰੇ ਖੁੱਲ੍ਹਦਾ, ਸ਼ਾਮ ਨੂੰ ਫੇਰ ਬੰਦ।
ਜੇ ਤੁਹਾਡੇ ਨਾਲ ਇਸ ਤਰੀਕੇ ਨਾਲ ਇਹ ਕੰਮ ਕਰਦੇ ਆ ਵੀ ਆਮ ਬੰਦੇ ਦਾ ਆਮ ਬੰਦਾ ਕਿੱਥੇ ਆਊਗਾ?
ਉਹ ਉਹ ਵੀ ਤਾਂ ਸੋਚਣ ਵਾਲੀ ਗੱਲ ਆ ਕਿ ਆਮ ਪਬਲਿਕ ਆਮ ਪਬਲਿਕ ਨੂੰ ਕਿੱਦਾਂ ਡੀਲ ਕਰਦੇ ਆ, ਇਹ ਸਮਝ ਤੋਂ ਪਰੇ ਆ।
ਹੂੰ।
ਹੁਣ ਸੰਜੇ ਗਾਂਧੀ ਨਗਰ ਵੱਲੋਂ ਕੌਂਸਲਰ, ਸੰਜੇ ਗਾਂਧੀ ਨਗਰ ਵੱਲੋਂ ਕੌਂਸਲਰ ਅਠਾਨਵੇਂ ਇੱਕ ਸੌ ਸਤਵੰਜਾ ਪੰਜਾਹ ਦੋ ਸੌ ਸਤਾਨਵੇਂ, ਗਲੀ ਨੰਬਰ ਗਿਆਰਾਂ ਤਿੰਨ ਪੰਜ, ਠੀਕ ਹੈ। ਇੱਦਾਂ ਹੀ ਨੀਚੇ ਆ, ਵੱਲੋਂ ਕੌਂਸਲਰ ਗਲੀ ਨੰਬਰ ਤਿੰਨ ਦਸ ਗਿਆਰਾਂ ਪੰਜ, ਸੰਜੇ ਗਾਂਧੀ ਨਗਰ ਅਠਾਨਵੇਂ ਇੱਕ ਸੌ ਸਤਵੰਜਾ ਪੰਜਾਹ ਦੋ ਸੌ ਸਤਾਨਵੇਂ ਵੱਲੋਂ ਕੌਂਸਲਰ। ਇਹ ਜਿਨ੍ਹਾਂ ਦੀ ਲਿਖਵਾਏ ਗਏ ਆ, ਮੈਂ ਉਹਨਾਂ ਦਾ ਨਾਮ ਕੰਟੈਕਟ ਨੰਬਰ ਦੇ ਦਿੱਤਾ।
ਸਹੀ ਹੈ।
ਆ ਦੇਖੋ, ਗਲੀ ਨੰਬਰ ਚਾਰ ਤਿੰਨ ਗਿਆਰਾਂ, ਸੰਜੇ ਗਾਂਧੀ ਨਗਰ ਵੱਲੋਂ ਕੌਂਸਲਰ। ਜਦੋਂ ਦਾ ਮੈਂ ਬਣਿਆ ਕੌਂਸਲਰ, ਜਦ ਕਿ ਇਹ ਪਬਲਿਕ ਦੀ ਰਿਸਪੌਂਸਿਬਿਲਟੀ ਬਣਦੀ ਆ। ਆ ਦੇਖੋ, ਸੰਜੇ ਗਾਂਧੀ ਨਗਰ ਗਲੀ ਨੰਬਰ, ਇਹ ਸਰਕਾਰੀ ਰਜਿਸਟਰ ਦੀ ਫੋਟੋ ਖਿੱਚ ਕੇ ਉਹਨਾਂ ਦਾ ਪ੍ਰਿੰਟ ਆਊਟ ਕਢਾ ਕੇ ਮੈਂ ਬਕਾਇਦਾ ਨਾਲ ਨੱਥੀ ਕਰਕੇ ਵੀ ਐਪਲੀਕੇਸ਼ਨ ਦੇ ਚੁੱਕਾ ਕਿ ਸੀਵਰੇਜ ਦੀ ਇੰਨੀ ਸਮੱਸਿਆ ਆ ਵੀ ਇਹਨੂੰ ਦਰੁਸਤ ਕਰਵਾਇਆ ਜਾਵੇ। ਔਰ ਇਹ ਐਜ਼ ਏ ਕੌਂਸਲਰ ਖਾਨਾ ਪੂਰਤੀ ਹੁੰਦੀ ਤਾਂ ਪਬਲਿਕ ਦਾ ਤੁਸੀਂ ਦੇਖ ਲਓ।
ਤੁਹਾਡੇ ਵਾਰਡ ਦੇ ਵਿੱਚ ਕਿੰਨੇ ਹਜ਼ਾਰ ਜਾਂ ਕਿੰਨੇ ਲੱਖ ਦਾ ਕੰਮ ਜਿਹੜਾ ਹੋਣਾ ਆ ਉਹ ਪਾਸ ਹੋਇਆ ਆ?
ਕੰਮ ਜਿਹੜਾ ਪਾਸ ਹੋਇਆ ਉਹ ਵੀ ਕਈ ਵਾਰੀ ਲਿਖ ਕੇ ਦਿੱਤਾ, ਬਾਹਰ ਕੱਢ ਦਿੰਦੇ ਸੀਗੇ। ਕਿਹਾ ਜਾਂਦਾ ਸੀ ਵੀ ਜੀ ਇਹ ਫਜ਼ੂਲ ਖਰਚਾ ਹੈ ਕਿ ਵੀ।
ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸ ਆਪਣੇ ਕੌਂਸਲਰ ਬਣੇ ਆ, ਉਹਨਾਂ ਦੇ ਵਾਰਡ 'ਚ ਵਿੱਚ ਤੁਸੀਂ ਚੈੱਕ ਕੀਤੇ ਹੋਣੇ ਆ, ਉਹਨਾਂ ਦੇ ਵਾਰਡ ਵਿੱਚ ਕਿੰਨੇ ਕਿੰਨੇ ਪੈਸੇ ਆ?
ਜੀ ਜੀ ਬਿਲਕੁਲ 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 ਜੀ, ਮੇਰਾ ਸੰਜੇ ਗਾਂਧੀ ਨਗਰ ਦਾ ਗਿਆਰਾਂ ਨੰਬਰ ਤਿੰਨ ਨੰਬਰ ਗਲੀ ਦੇ ਵਿੱਚ ਸੀਵਰੇਜ ਪਾਸ ਹੋਇਆ ਆ, ਬਟ ਔਰ ਵਾਟਰ ਸਪਲਾਈ ਦੀ ਕਿਤੇ ਮੇਰੇ ਸਈਪੁਰ ਦੇ ਵਿੱਚ ਹੀ ਭੀੜੀ ਗਲੀ ਆ ਔਰ ਬੇਰੀ ਵਾਲੇ ਬਾਬੇ ਵਾਲੀ ਗਲੀ ਆ ਔਰ ਛੋਟਾ ਸਈਪੁਰ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ 'ਤੇ ਆ।
ਹੂੰ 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 ਹੂੰ
ਇਸੇ ਤਰ੍ਹਾਂ ਹੀ ਸੈਨਿਕ ਕਲੋਨੀ, ਸ਼ਸ਼ੀ ਨਗਰ, ਹਰੀ ਸਿੰਘ ਨਗਰ, ਹਰੇਕ ਏਰੀਏ ਦੇ ਵਿੱਚ ਥੋੜ੍ਹਾ ਪਾਣੀ ਦੇ ਲੈਵਲ ਦਾ ਫਰਕ ਆ।
ਹੂੰ ਹੂੰ
ਜੋ ਮੈਨੂੰ ਮੁਹੱਲਾ ਵਾਸੀਆਂ ਵੱਲੋਂ ਦੱਸਿਆ ਗਿਆ ਕਿ ਵੀ ਇੱਥੇ ਜੇ ਮੇਨ ਲਾਈਨ ਪੰਜ ਫੁੱਟ ਡੂੰਘੀ ਆ ਤਾਂ ਸਾਡੇ ਵੱਲ ਦੇ ਪਾਸੇ ਨੂੰ ਪਾਈਪਲਾਈਨ ਆਉਂਦੇ ਆਉਂਦੇ ਉਹ ਚਾਰ ਫੁੱਟ ਰਹਿ ਜਾਂਦੀ ਆ, ਜਦ ਕਿ ਉਲਟ ਹੋਣਾ ਚਾਹੀਦਾ ਸੀ।
ਹੂੰ ਹੂੰ
ਉੱਚਾ ਹੋਣ ਕਰਕੇ ਪਾਣੀ ਚੜ੍ਹਦਾ ਨਹੀਂ। ਉਹ ਉਹ ਵੀ ਆਪਾਂ ਕਿਹਾ, ਉਹ ਵੀ ਲਿਖ ਕੇ ਦਿੱਤਾ ਵੀ ਇਹ ਜਿੱਥੇ ਪਾਈਪਲਾਈਨ ਦੀ ਜ਼ਰੂਰਤ ਆ ਉੱਥੇ ਚੇਂਜ ਕੀਤੀ ਜਾਵੇ, ਨਵੀਂ ਪਾਈ ਜਾਵੇ, ਕਿਉਂਕਿ ਲੈਵਲ ਦੇ ਵਿੱਚ ਬਹੁਤ ਫਰਕ ਆ।
ਹੂੰ ਹੂੰ
ਪਿਛਲੇ ਘਰਾਂ ਨੂੰ ਜਿਹੜੇ ਲਾਸਟ ਦੇ ਘਰ ਗਲੀਆਂ 'ਚ ਆ ਜਾਂਦੇ, ਜਿੱਦਾਂ ਬੇਰੀ ਵਾਲੇ ਬਾਬੇ ਵਾਲੀ ਗਲੀ, ਸੰਜੇ ਗਾਂਧੀ ਨਗਰ ਅਤੇ ਵੱਡੇ ਸਈਪੁਰ ਦੇ ਵਿਚਾਲੇ ਪੈਂਦੀ ਭੀੜੀ ਗਲੀ ਪੈਂਦੀ ਹੈ, ਆਰ ਕੇ ਮਿਊਜ਼ਿਕ ਸੈਂਟਰ ਵਾਲੀ ਜਿਹੜੀ ਸਾਹਮਣੇ ਨੂੰ ਤੁਸੀਂ ਗੱਲ ਕਰਦੇ ਸੀਵਰੇਜ ਦੀ, ਉਹਦੇ ਬਿਲਕੁਲ ਨਾਲ ਜਾਂਦੀ ਹੈ ਜਿਹੜੀ ਸੰਜੇ ਗਾਂਧੀ ਇੱਕ ਨੰਬਰ ਗਲੀ ਨੂੰ ਜੋੜਦੀ, ਉੱਥੇ ਵੀ ਪਾਣੀ ਦੀ ਸਮੱਸਿਆ, ਉਹਦਾ ਵੀ ਆਪਾਂ ਲਿਖ ਕੇ ਦਿੱਤਾ ਆ।
ਹਾਂਜੀ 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 ਹੂੰ
ਫਿਰ ਜਦੋਂ ਇਹ ਕਹਿੰਦੇ ਵੀ ਫੰਡ ਦੀ ਕਮੀ ਆ, ਆਪਾਂ ਜਿੰਨੇ ਵੀ ਲਾਗੇ ਛਾਗੇ ਵਾਰਡ ਆ ਸਾਰਿਆਂ ਦਾ ਸਰਵੇ ਕੀਤਾ, ਉੱਥੇ ਕਈ ਜਗ੍ਹਾ 'ਤੇ ਬੇਫਜ਼ੂਲ ਖਰਚਾ ਆ ਰੋਡਸ ਦੇ ਲਈ, ਪਾਰਕਾਂ ਦੇ ਲਈ, ਜਦ ਕਿ ਉਹ ਚੱਲ ਸਕਦਾ ਉਹਨਾਂ ਦੇ ਬਗੈਰ, ਬਟ ਪਾਣੀ ਬਗੈਰ, ਸੀਵਰੇਜ ਬਗੈਰ ਬਹੁਤ ਬੁਰਾ ਹਾਲ ਆ।
ਹੂੰ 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 ਅੱਛਾ।
ਮੇਅਰ ਸਾਹਿਬ ਨੂੰ ਫਿਰ ਰਿਕੁਐਸਟ ਕੀਤੀ ਕਿ ਸਰ ਤੁਸੀਂ ਇਹ ਗਲਤ ਕਰ ਰਹੇ ਹੋ, ਤੁਸੀਂ ਤਾਂ ਪੱਖਪਾਤ ਵਾਲੀ ਗੱਲ ਕਰ ਰਹੇ ਹੋ ਵੀ ਉਹ ਏਰੀਏ ਦੇ ਵਿੱਚ ਜਿੱਥੇ ਬਿਨਾਂ ਸੜਕ ਬਿਨਾਂ ਪਾਰਕ ਦੇ ਹਜੇ ਚੱਲ ਸਕਦਾ ਆ, ਉੱਥੇ ਤੁਸੀਂ ਫੰਡ ਲਾ ਰਹੇ ਆ, ਮੇਰੇ ਵਾਰਡ ਨੂੰ ਤੁਸੀਂ ਕੁਛ ਵੀ ਨਹੀਂ ਦੇ ਰਹੇ।
ਪਾਣੀ ਤੋਂ ਯਾਦ ਆਇਆ, ਛੋਟੇ ਸੀ ਦੇ ਵਿੱਚ ਟਿਊਬਵੈੱਲ ਲਗਾਇਆ ਸੀਗਾ ਤੁਸੀਂ, ਕੀ ਚੱਲੂਗਾ?
ਜੀ ਸਰ, ਟਿਊਬਵੈੱਲ ਦੀ ਮੈਂ ਕੀ ਗੱਲ ਦੱਸਾਂ, ਸ਼ਾਇਦ ਤੁਹਾਡੇ ਦੂਜੇ ਕੋਈ ਭਾਈ ਸਾਹਿਬ ਸੀਗੇ, ਮੈਨੂੰ ਹੁਣ ਨਾਮ ਨਹੀਂ ਪਤਾ, ਸ਼ਾਇਦ ਚੈਨਲ ਵੀ ਤੁਹਾਡੇ ਹੋਊਗਾ, ਉਹ ਉੱਥੇ ਸਰਦਾਰ ਜੀ ਆ ਤੁਹਾਡੇ ਕੋਈ, ਅਤੇ ਉਹ ਵੀ ਆਏ ਸੀਗੇ।
ਹਾਂਜੀ। ਗੁਰ ਹਾਂਜੀ।
ਓਕੇ, ਉੱਥੇ ਵੀ ਆਪਾਂ ਰਿਟਨ 'ਚ ਦਿੱਤਾ, ਕਮਿਸ਼ਨਰ ਸਾਹਿਬ ਨੂੰ ਪੁੱਛਿਆ ਗਿਆ ਕਿ ਵੀ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਤੁਸੀਂ ਸੀਵਰੇਜ ਦੇ ਪਾਈਪ, ਸੋਰੀ ਟਿਊਬਵੈੱਲ ਦੇ ਪਾਈਪ, ਮਸ਼ੀਨਰੀ ਰੱਖ ਦਿੱਤੀ ਇੱਕ ਦਿਨ ਪਹਿਲਾਂ ਇਲੈਕਸ਼ਨ ਤੋਂ।
ਹੂੰ।
ਔਰ ਉੱਪਰੋਂ ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਸੀ, ਇਹ ਕੰਮ ਸਟਾਰਟ ਨਹੀਂ ਕਰ ਰਹੇ ਸੀਗੇ ਔਰ ਬਾਰ-ਬਾਰ ਬੰਦੇ ਭੇਜ ਰਹੇ ਸੀ ਕਿ ਵੀ ਆਪਾਂ ਜਿਹੜਾ ਟਿਊਬਵੈੱਲ ਦਾ ਕਨੈਕਸ਼ਨ ਆ ਉਹ ਨਹੀਂ ਹੋਣ ਦੇਣਾ।
ਹਾਂਜੀ। ਹੂੰ।
ਉਹ ਸਮਾਨ ਚੱਕਣ ਲਿਆਉਂਦੇ ਸੀ।
ਹੂੰ। ਅੱਛਾ ਜੀ।
ਉੱਥੇ ਫਿਰ ਆਪਾਂ ਜਦੋਂ ਮੈਨੂੰ ਕਈ ਵਾਰੀ ਮੈਸੇਜ ਆਏ ਵੀ ਆਉਂਦੇ ਆ, ਜਦੋਂ ਮੁਹੱਲੇ ਵਾਲੇ ਇਕੱਠੇ ਹੁੰਦੇ ਆ ਚਲੇ ਜਾਂਦੇ ਸੀਗੇ, ਪਰ ਇੱਕ ਦਿਨ ਤਾਂ ਉਹ ਗੱਡੀ ਲਿਆ ਕੇ ਲੱਦਣ ਲੱਗ ਪਏ ਸੀਗੇ। ਹੋ ਸਕਦਾ ਕਿ ਮੇਰੇ ਫੋਨ 'ਚੋਂ ਵੀਡੀਓ ਵੀ ਹੋਵੇ।
ਅੱਛਾ ਜੀ। ਹੂੰ।
ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਵੀ ਤੁਹਾਨੂੰ ਕਿਹਨੇ ਭੇਜਿਆ, ਕਹਿੰਦੇ ਜੀ ਅਸੀਂ ਠੇਕੇਦਾਰ ਦੇ ਮੁਲਾਜ਼ਮ ਆ, ਸਾਨੂੰ ਠੇਕੇਦਾਰ ਨੇ ਭੇਜਿਆ। ਅਸੀਂ ਕਿਹਾ ਵੀ ਅਸੀਂ ਕਿੱਦਾਂ ਮੰਨ ਲਈਏ ਠੇਕੇਦਾਰ, ਇਹ ਉਹੀ ਠੇਕੇਦਾਰ ਆ ਜਿਹਦਾ ਟਾਈ ਅਪ ਹੋਇਆ ਕਾਰਪੋਰੇਸ਼ਨ ਨਾਲ। ਕਿ ਕੋਈ I card ਹੈਗਾ ਤੁਹਾਡੇ ਕੋਲ?
ਹੂੰ। ਹੂੰ ਹੂੰ।
ਪਹਿਲੀ ਗੱਲ ਤਾਂ ਤੁਸੀਂ ਚੱਕ ਨਹੀਂ ਸਕਦੇ।
ਸਹੀ ਹੈ।
ਤੁਸ ਜੇ ਤੁਸੀਂ ਬਿਨਾਂ ਪਰਮਿਸ਼ਨ ਦੇ ਰੱਖ ਨਹੀਂ ਸਕਦੇ ਸਮਾਨ, ਬਿਨਾਂ ਪਰਮਿਸ਼ਨ ਦੇ ਚੱਕ ਨਹੀਂ ਸਕਦੇ।
ਹੂੰ।
ਅਤੇ ਠੇ ਠੇਕੇਦਾਰ ਨਾਲ ਗੱਲ ਹੋਈ, ਉਹ ਕਹਿੰਦਾ ਜੀ ਮੈਂ ਪ੍ਰਾਈਵੇਟ ਹਾਂ।
ਸਹੀ ਹੈ। ਹੂੰ।
ਅਸੀਂ ਉਹਨੂੰ ਕਿਹਾ ਜੀ ਜੇ ਤੁਸੀਂ ਪ੍ਰਾਈਵੇਟ ਹੋ ਤਾਂ ਇਹਦਾ ਹੀ ਮਤਲਬ ਨਹੀਂ ਵੀ ਤੁਸੀਂ ਕਿਤੇ ਵੀ ਸਮਾਨ ਰੱਖ ਲੂੰਗਾ, ਕਿ ਇਹ ਤੁਹਾਡਾ ਗਡਾਊਨ ਨਹੀਂ ਹੈਗਾ।
ਬਿਲਕੁਲ।
ਤੁਸੀਂ ਮੁਹੱਲੇ ਦੀ ਪੂਰਾ ਰੋਡ ਜਾਮ ਕੀਤਾ ਹੈ, ਦੋ ਮਹੀਨੇ ਤੋਂ ਉੱਪਰ ਹੋ ਗਿਆ, ਨਾ ਤੁਸੀਂ ਕੰਮ ਕਰ ਰਹੇ ਆ, ਉੱਪਰੋਂ ਤੁਸੀਂ ਵਾਰ-ਵਾਰ ਖੱਜਲ ਖਰਾਬ ਕਰ ਰਹੇ ਆ, ਕਦੀ ਸਮਾਨ ਚੱਕਣ ਆ ਜਾਂਦੇ, ਕਦੀ ਉਹ ਜਾਂਦੇ, ਤੁਸੀਂ ਸਮਾਨ ਸਿੱਟਿਆ ਕਿਉਂ?
ਹੂੰ। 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 ਹੂੰ।
ਕਹਿੰਦਾ ਜੀ ਇਹ ਮੈਨੂੰ ਜਗ੍ਹਾ ਹੀ ਨਹੀਂ ਡਿਸਾਈਡ ਕਰਦੇ ਕਿ ਵੀ ਇਹ ਕਿੱਥੇ ਅਸੀਂ ਟਿਊਬਵੈੱਲ ਲਾਉਣਾ। ਮੈਂ ਉਹਨਾਂ ਨੂੰ ਪਾਸ ਲੈਟਰ ਦਿਖਾਈ।
ਜਗ੍ਹਾ ਡਿਸਾਈਡ ਹੋਣ ਤੋਂ ਪ- ਪਹਿਲਾਂ ਹੀ ਕਹਿ ਦਿੰਦੇ।
ਨਹੀਂ ਨਹੀਂ, ਉਹੀ ਉਹੀ ਮੈਂ ਕਿਹਾ ਪਾਸ ਲੈਟਰ ਦਿਖਾਈ ਉਹਨਾਂ ਨੂੰ, ਮੈਂ ਇਹਦੇ ਵਿੱਚ ਹੀ ਹੋਣੀ ਆ, ਉਹ ਲੱਭਣੀ ਪੈਣੀ ਆ ਥੋੜ੍ਹੀ। ਉਹ ਪਾਸ ਲੈਟਰ ਦਿਖਾਈ ਉਹਨਾਂ ਨੂੰ, ਸ਼ਾਇਦ ਲੱਭੀ ਜਾਵੇ।
ਹੂੰ।
ਆਹ ਦੇਖੋ, Municipal Corporation Jalandhar O and M cell, date ਇਕੱਤੀ ਇੱਕ ਦੋ ਹਜ਼ਾਰ ਚੌਵੀ, ਇਨਵਾਈਟ ਈ ਟੈਂਡਰ ਨੋਟਿਸ।
ਠੀਕ ਆ ਜੀ।
ਠੀਕ ਹੈ ਜੀ, ਆਹ ਦੇਖੋ, providing and installation of eight inch dia handbore tubewell at Shri Guru Ravidas Mandir, opposite Bhagwan Das Lohar shop. Opposite ਕੀ ਉਹਦੇ ਬਿਲਕੁਲ ਸਾਹਮਣੇ,
ਸਾਹਮਣੇ, ਹਾਂਜੀ।
ਸਾਹਮਣੇ ਉਹਦੇ ਨਾਲ ਇੱਕ ਰੋਡ ਦੇ ਵਿੱਚ ਦੋ ਦੁਕਾਨਾਂ ਪੈਂਦੀਆਂ ਸਾਹਮਣੇ ਬਿਲਕੁਲ, ਔਰ ਦੋਨੇ ਪੰਜਾਹ ਪਰਸੈਂਟ ਡਿਵਾਈਡ ਆ।
ਹੂੰ।
ਇਹਦਾ ਮਤਲਬ ਕਿ ਸਾਹਮਣੇ ਦਾ ਮਤਲਬ ਹੋ ਗਿਆ ਕਿ ਬਿਲਕੁਲ ਉਸ ਸ਼ਾਪ ਦੇ ਸਾਹਮਣੇ।
ਅੱਛਾ। ਹਾਂਜੀ ਹਾਂਜੀ।
ਲੋਕੇਸ਼ਨ ਕਲੀਅਰ ਹੋ ਗਈ।
ਹਾਂਜੀ।
ਠੀਕ ਹੈ ਜੀ। ਔਰ ਕਦੋਂ ਦਾ ਪਾਸ, ਕਦੋਂ ਦਾ? ਇਕੱਤੀ ਇੱਕ ਦੋ ਹਜ਼ਾਰ ਚੌਵੀ,
ਚੌਵੀ।
ਜਨਵਰੀ, ਇਕੱਤੀ ਜਨਵਰੀ ਦੋ ਹਜ਼ਾਰ ਚੌਵੀ। ਇਲੈਕਸ਼ਨ ਕਦੋਂ ਸੀ? ਦਸੰਬਰ ਦੇ ਵਿੱਚ, ਇੱਕੀ ਦਸੰਬਰ ਦੇ ਲਗਭਗ।
ਹੂੰ। ਹੂੰ।
ਠੀਕ ਹੈ ਜੀ। ਪੂਰਾ ਸਾਲ ਇਹਨੂੰ ਰੋਕ ਕੇ ਰੱਖਿਆ ਗਿਆ। ਜੂਨ ਜੁਲਾਈ ਦੀਆਂ ਗਰਮੀਆਂ ਦੇ ਵਿੱਚ ਹਾਹਾਕਾਰ ਮਚੀ ਸੀ ਪਾਣੀ ਲਈ, ਉਹ ਪਾਣੀ ਦੇ ਟੈਂਕਰ ਤੇ ਕਈ ਵਾਰੀ ਝਗੜਾ ਵੀ ਹੋਇਆ ਸੀ।
ਹੂੰ। ਅੱਛਾ।
ਬਸ ਇੱਕ ਵੋਟ ਬੈਂਕ ਲਈ ਇਹਨੂੰ ਰੋਕ ਕੇ ਰੱਖਿਆ ਗਿਆ।
ਕਿਹਨਾਂ ਲੋਕਾਂ ਵੱਲੋਂ? ਆਮ ਆਦਮੀ ਪਾਰਟੀ ਵੱਲੋਂ, ਬੀ ਜੇ ਪੀ ਵੱਲੋਂ, ਅਕਾਲੀ ਵੱਲੋਂ, ਕਿੱਧਰੋਂ, ਕਿਹਨਾਂ ਵੱਲੋਂ?
ਜੀ ਮੌਜੂਦਾ ਸਰਕਾਰ ਹੀ ਰੋਕ ਸਕਦੀ ਕੰਮ, ਔਰ ਮੌਜੂਦਾ ਸਰਕਾਰ ਹੀ ਚਲਾ ਸਕਦੀ ਹੈ ਕੰਮ।
ਆਮ ਆਦਮੀ ਪਾਰਟੀ। ਸਹੀ ਹੈ।
ਇਹ ਰੁਕਣ ਦਾ ਕਾਰਨ ਕੀ ਸੀਗਾ?
ਵੋਟ ਬੈਂਕ, ਜਦੋਂ ਵੋਟਾਂ ਆਉਣਗੀਆਂ ਲੋਕਾਂ ਨੂੰ ਲਾਲਚ ਦਿੱਤਾ ਜਾਊਗਾ ਵੀ ਆਪਾਂ ਤੁਹਾਡਾ ਕੰਮ ਕਰਾਉਣ ਲੱਗੇ, ਔਰ ਹੋਇਆ ਵੀ ਇੱਦਾਂ ਹੀ। ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਸਾਰਾ ਸਮਾਨ ਆ ਗਿਆ, ਜਦ ਕਿ ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਦਾ ਪਾਸ ਆ ਇਹ। ਇਹ ਈ ਟੈਂਡਰ ਵਾਸਤੇ ਹੋ ਗਿਆ ਸੀਗਾ, invited e tender notice invited ਸੀਗਾ ਇਹ।
ਹੂੰ ਹੂੰ ਸਹੀ ਹੈ।
ਤੇ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਕਿੱਦਾਂ ਆ ਗਿਆ ਸਮਾਨ? ਇਹਦਾ ਮਤਲਬ ਤੁਸੀਂ ਜਾਣ ਕੇ ਰੋਕਿਆ ਸੀਗਾ।
ਉਹ ਇਹੀ ਲੱਗਦੀ ਹੈ।
ਲੋਕ ਉੱਦਾਂ ਆਪਾਂ ਛਬੀਲਾਂ ਲਾਉਂਦੇ, ਉਹਦੇ ਉਦਘਾਟਨ ਕਰਦੇ ਹਾਂ। ਜਿਹੜੀ ਇੱਕ ਕੁਦਰਤੀ ਸਰੋਤ ਆ ਸਾਡਾ ਪਾਣੀ, ਅਧਿਕਾਰ ਆ, ਰਾਈਟ ਆ, ਤੁਸੀਂ ਉਹਨੂੰ ਇੱਕ ਵੋਟ ਲਈ ਆਪਣੇ ਰੋਕ ਕੇ ਰੱਖੀ ਰੱਖਿਆ, ਇਹ ਠੀਕ ਹੈ
ਹੂੰ
ਕਿ ਲੋਕਾਂ ਦਾ ਰਾਈਟ ਹੀ ਤੁਸੀਂ ਖੋਹੀ ਜਾਂਦੇ ਆ ਪਾਣੀ ਦੀ। ਹੁਣ ਉੱਥੇ ਮੀਟਰ ਦਾ ਕਨੈਕਸ਼ਨ ਲੱਗਣਾ, ਮੈਂ ਰਿਟਨ 'ਚ ਵੀ ਦੇ ਚੁੱਕਾ, ਰਿਕੁਐਸਟਾਂ ਵੀ ਕਰ ਚੁੱਕਾ। ਤੁਸੀਂ ਮੈਨੂੰ ਦੱਸੋ, ਤੁਹਾਡੇ ਤੋਂ ਨਹੀਂ ਟਾਈਮ ਹੁੰਦਾ ਬਿਜਲੀ ਦਫ਼ਤਰ ਮੈਂ ਚਲੇ ਜਾਂਦਾ, ਮੈਂ ਜਾ ਕੇ ਰਿਕੁਐਸਟ ਕਰ ਲੈਂਦਾ ਵੀ ਇਹਨੂੰ ਜਲਦੀ ਚਲਾਓ, ਕਿਉਂਕਿ ਪਿੱਛੇ ਗਏ ਇੱਕ ਦੋ ਦਿਨ ਲਾਈਟ ਮੋਟਰ ਖਰਾਬ ਹੋ ਗਈ।
ਅੱਛਾ, ਕਿਹੜੀ ਜਗ੍ਹਾ ਜੀ?
ਛੋਟਾ ਸਈਪੁਰ ਗਲੋਬ ਕਲੋਨੀ 'ਚ ਲੱਗੀ ਹੈ, ਛੋਟਾ ਸਈਪੁਰ ਦੀ ਮੋਟਰ ਗਲੋਬ ਕਲੋਨੀ ਜੰਜ ਘਰ ਦੇ ਨਾਲ ਪਾਰਕ ਵਿੱਚ।
ਹੂੰ
ਉਹਨੂੰ ਖੁਲਵਾਇਆ, ਰਿਕੁਐਸਟ ਕੀਤੀ ਜੇਈ ਸਾਹਿਬ ਨੂੰ, ਉਹਨੂੰ ਖੁਲਵਾਇਆ। ਉਸ ਤੋਂ ਬਾਅਦ ਅਮਿਤ ਜੇਈ ਜੀ ਕਈ ਜਗ੍ਹਾ 'ਤੇ ਬਿਲਕੁਲ ਕੋਆਪਰੇਟ ਕਰਦੇ ਆ, ਮੈਂ ਉਹਨਾਂ ਦੀ ਸ਼ਲਾਘਾ ਕਰਦਾ, ਬਟ ਕਈ ਜਗ੍ਹਾ 'ਤੇ ਆਣ ਕੇ ਬਹੁਤ ਖਰਾਬ ਵੀ ਕਰਦੇ ਆ। ਟਿਊਬਵੈੱਲ ਉਹਨਾਂ ਨੂੰ ਰਿਕੁਐਸਟ ਕੀਤੀ,
ਰਾਜਨੀਤੀ ਪ੍ਰੈਸ਼ਰ ਹੋਣਾ ਉਹਨਾਂ 'ਤੇ।
ਇਹ ਤਾਂ ਹੁਣ ਉਹੀ ਦੱਸ ਸਕਦੇ, ਪਰ ਪਰ ਰਾਜਨੀਤੀ ਪ੍ਰੈਸ਼ਰ ਕੀ ਕਰੂਗਾ?
ਹਾਂ ਬਿਲਕੁਲ।
ਤੁਸੀਂ ਸਹੀ ਕੰਮ ਕਰ ਰਹੇ ਹੋ, ਤੁਸੀਂ ਕੋਈ ਗਲਤ ਥੋੜ੍ਹੀ ਕਰ ਰਹੇ ਹੋ।
ਹੂੰ
ਜੇ ਤੁਸੀਂ ਸਹੀ ਕਰਦੇ ਆ, ਐਜ਼ ਏ ਕਾਉਂਸਲਰ ਮੈਂ ਉਹਨੂੰ ਸਪੋਰਟ ਕਰੂੰਗਾ, ਪੂਰਾ ਏਰੀਆ ਸਪੋਰਟ ਕਰੂਗਾ। ਜੇ ਉਹ ਸਹੀ ਕਰਦੇ, ਰਾਜਨੀਤੀ ਵੱਧ ਤੋਂ ਵੱਧ ਬਦਲੀ ਹੋ ਜੂਗੀ, ਘੱਟੋ ਘੱਟ ਕੰਮ ਤਾਂ ਸਹੀ ਕਰੋ, ਨੌਕਰੀ ਤੋਂ ਥੋੜ੍ਹੀ ਕੋਈ ਲਾ ਦੂਗਾ।
ਸਹੀ ਹੈ।
ਉਹਨਾਂ ਨੂੰ ਆਪਾਂ ਰਿਕੁਐਸਟ ਕੀਤੀ ਔਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਵੀ ਉਹਨੇ ਪੂਰਾ ਕੋਆਪਰੇਟ ਕੀਤਾ ਅਮਿਤ ਜਈ ਜੀ ਨੇ, ਜਦ ਕਿ ਏਰੀਆ ਰਮੇਸ਼ ਜਈ ਦਾ ਸੀਗਾ।
ਹੂੰ
ਅਤੇ ਉਹਨਾਂ ਨੂੰ ਦੋ ਵਾਰੀ ਕਾਲ ਕੀਤੀ, ਉਹਨੇ ਚੱਕੀ ਨਹੀਂ। ਚਲੋ ਆਪਾਂ ਐਕਸਿਨ ਸਾਹਿਬ ਨਾਲ ਫੋਨ ਕੀਤਾ, ਉਹਨੇ ਅਮਿਤ ਜਈ ਦੀ ਡਿਊਟੀ ਲਾਈ ਕਿ ਵੀ ਉਹਦਾ ਰਮੇਸ਼ ਜੀ ਕਿਤੇ ਬਿਜ਼ੀ ਹੋਣਗੇ ਕਿ, ਅਤੇ ਰਾਤ ਦਾ ਟਾਈਮ ਸੀਗਾ।
ਹੂੰ
ਅਤੇ ਉਹਨੇ ਉਦੋਂ ਹੀ ਕ੍ਰੇਨ ਭੇਜੀ ਦੂਸਰੇ ਦਿਨ, ਨਾਲ ਹੀ ਮੋਟਰ ਕਢਾਈ ਔਰ ਆਪ ਲਦਾ ਕੇ ਮੋਟਰ ਅਸੀਂ ਜਿੱਥੋਂ ਬਾਈਂਡਿੰਗ ਹੋਣੀ ਆ ਲੰਮਾ ਪਿੰਡ ਕੋਲੋਂ ਸਰਦਾਰ ਜੀ ਕੋਲ ਕੋਲ ਖੜ੍ਹ ਕੇ ਬੈਠ ਕੇ ਬਾਈਂਡ ਕਰਵਾ ਕੇ ਲਿਆ ਕੇ ਇਮੀਡੀਏਟਲੀ ਉਹਨੂੰ ਚਾਲੂ ਕਰਵਾਇਆ।
ਅੱਛਾ ਜੀ।
ਬਟ ਛੋਟੇ ਸਈਪੁਰ ਵਾਲੇ ਟਿਊਬਵੈੱਲ 'ਤੇ ਤੋਂ ਉਲਟਿਆ ਕੰਮ, ਰਿਕੁਐਸਟਾਂ ਕਰੀ ਜਾਂਦੇ, ਰਿਟਰਨ 'ਚ ਦੇਈ ਜਾਂਦੇ ਕਿ ਭਾਜੀ ਉਹਨੂੰ ਜਲਦੀ ਸਟਾਰਟ ਕਰ ਦਿਓ, ਜਲਦੀ ਸਟਾਰਟ ਕਰ ਦਿਓ, ਪਤਾ ਨਹੀਂ। ਬਟ ਪਬਲਿਕ ਦੇ ਸਬਰ ਦਾ ਇਹ ਜਾਂ ਤਾਂ ਇਮਤਿਹਾਨ ਲੈ ਰਹੇ ਕਿ ਕਿੰਨਾ ਕੁ ਬਰਦਾਸ਼ਤ ਕਰ ਸਕਦੇ ਆ। ਪਹਿਲਾਂ ਉਹਨੂੰ ਲਾਉਣ ਲਈ ਬੜੀ ਜੱਦੋ-ਜਹਿਦ ਕਰਨੀ ਪਈ, ਠੀਕ ਹੈ ਜੀ।
ਹੂੰ।
ਔਰ ਮੈਨੂੰ ਕਮਿਸ਼ਨਰ ਸਾਹਿਬ ਨੂੰ ਇੱਥੋਂ ਤੱਕ ਰਿਟਰਨ 'ਚ ਲਿਖ ਕੇ ਦੇਣਾ ਪੈ ਗਿਆ ਕਿ ਸਰ।